ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਜਿਹੜੀ ਅੱਜ ਦੀ ਵੀਡੀਓ ਕਿਸਾਨ ਭਰਾਵੋ ਤੁਹਾਡੇ ਵਾਸਤੇ ਚਾਰ ਗਾਵਾਂ ਦੀ ਵੀਡੀਓ ਸਾਂਝੀ ਕਰਨ ਤੇ ਚਾਰੇ ਗਾਵਾਂ ਤੁਹਾਨੂੰ ਤਾਜ਼ਾ ਸੂਈਆਂ ਸਵਾਈਆਂ ਮਿਲਣਗੀਆਂ ਨਾ। ਤੇ ਜਿਵੇਂ ਸਾਹਮਣੇ ਇੱਕ ਨੰਬਰ ਦੀ ਪਿਓਰ ਐਂਡ ਚਿੱਟੇ ਰੰਗ ਚ ਐਚ ਐਫ ਆ, ਜਿਵੇਂ ਇਧਰ ਦੋ ਨੰਬਰ ਤੇ ਤੁਹਾਨੂੰ ਬਹੁਤ ਹੀ ਸ਼ੌਕੀਨ ਜਰਸੀ ਨਸਲ ਦੀ ਮਿਲ ਜੂਗੀ। ਤੇ ਥਾਂ ਲੇਵਾ ਤੁਸੀਂ ਬੱਚੀ ਦਾ ਚੈੱਕ ਕਰ ਲਓ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ, ਬਹੁਤ ਹੀ ਜ਼ਿਆਦਾ ਸ਼ੌਕੀਨ ਬੱਚੀ ਹੈ। ਤੇ ਬਾਕੀ ਦਾ ਤਿੰਨ ਨੰਬਰ ਤੇ ਇਹ ਵੀ ਤੁਹਾਨੂੰ ਐਚ ਐਫ ਨਸਲ ਦੇ ਵਿੱਚ ਮਿਲ ਜੂਗੀ। ਤੇ ਇੱਕ ਚਾਰ ਨੰਬਰ ਦੇ ਸਾਈਡ ਤੇ ਖੜੀ ਹੈ। ਚਾਰ ਵਹਿੜਾਂ ਨੇ ਜੀ, ਚਾਰੇ ਸੂਈਆਂ ਸਵਾਈਆਂ ਨੇ ਆ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂ ਵੀ ਕੀ ਕੀ ਡਿਟੇਲ ਆ ਗਈ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਕਿਸੇ ਭਰਾ ਨੇ ਕੋਈ ਮੈਥੋਂ ਹੀ ਵੀਡੀਓ ਬਣਾਉਣੀ ਆ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ।
ਕੀ ਚੱਕਰ ਹੈ ਬਾਈ, ਬਾਅਦ ਚ ਬੈਕ ਕਾਲ ਕਰ ਦਾਂਗੇ।
ਬਾਕੀ ਬਾਈ ਨਾਲ ਗੱਲਬਾਤ ਕਰਦੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੋਰ?
ਸਤਿ ਸ਼੍ਰੀ ਅਕਾਲ ਜੀ। ਵਧੀਆ ਭਰਾ, ਤੁਸੀਂ ਦੱਸੋ ਠੀਕ ਹੋ?
ਠੀਕ ਹੈ ਜੀ। ਨਾਮ ਤੇ ਪਿੰਡ ਐਡਰੈਸ ਬੋਲ ਦਈਏ ਆਪਾਂ।
ਨਾਮ ਵੀਰੇ ਗੁਲਾਬ ਆ, ਪਿੰਡ ਢਲਵਾਂ, ਕੋਠੇ ਬਾਦੀਆਂ ਆਪਣਾ ਸੀਲ।
ਹਾਂਜੀ ਹਾਂਜੀ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਗਿਆ ਨਾ।
ਹਾਂਜੀ ਹਾਂਜੀ ਬਾਈ।
ਮੋਬਾਈਲ ਨੰਬਰ ਵੀਰੇ?
ਨਾ ਅਠਾਨਵੇਂ ਸੱਤ ਸੌ ਸਤਾਈ ਵੀਰੇ, ਜ਼ੀਰੋ ਉਨੱਤੀ ਛਿਆਹਠ।
ਠੀਕ ਆ, ਬਾਕੀ ਤੁਹਾਨੂੰ ਮੋਬਾਈਲ ਨੰਬਰ ਸਕਰੀਨ ਤੇ ਲਾ ਦਿੰਦੇ ਆ। ਚਾਰ ਗਾਵਾਂ ਚਾਰੇ ਸੂਈਆਂ ਸਵਾਈਆਂ ਨੇਗੀਆਂ।
ਹਾਂਜੀ ਵੀਰੇ, ਚਾਰੇ ਸੂਈਆਂ ਸੂਈਆਂ।
ਠੀਕ ਆ, ਜਿਵੇਂ ਉਹ ਸਾਹਮਣੇ ਪਹਿਲੇ ਨੰਬਰ ਤੇ ਗਾਂ ਫਿਰਦੀ ਆ ਚਿੱਟੇ ਰੰਗ ਦੇ ਵਿੱਚ, ਦੂਜੇ ਸੂ ਸੂਈ ਆ।
ਦੂਜੇ ਸੂਏ ਸੂਈ ਹੈ ਵੀਰੇ ਉਹ। ਹਾਂਜੀ ਵੀਰੇ।
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਸੂਈ ਨੂੰ ਵੀਰੇ ਨੂੰ ਹੋ ਗਈ ਅੱਜ ਪੰਜਵਾਂ ਦਿਨ, ਆਹੀ ਬੱਚਾ ਇਹਦਾ।
ਮਗਰ ਦੇ ਬੱਚਾ ਗਾ, ਬੱਚਾ ਤੁਹਾਨੂੰ ਨਾਲ ਨਾੜੂਆ ਦਿਖਾ ਦੇਣ ਵਾਲਾ, ਕਹਿੰਦਾ ਖਾਨੇ ਵੀ ਐਵੇਂ ਕਹਤਾ, ਨਾੜੂਆ ਬਿਲਕੁਲ ਨਾਲ ਆ।
ਹਾਂਜੀ ਵੀਰੇ। ਹਾਂ,
ਪੰਜ ਕੁ ਦਿਨ ਸੂਈ ਨੂੰ ਹੋਇਆ। ਤੇ ਇਸ ਟਾਈਮ ਆਪਾਂ ਦੁੱਧ ਦੀ ਗੱਲ ਜਾਂ ਬੌਲੀ ਗੱਲ ਕਰੀਏ, ਕਿੰਨਾ ਚਵਾ ਕੇ ਦੇ ਦੋਗੇ?
ਤੇਈ ਕਿੱਲੋ ਤਿਆਰ ਆ ਵੀਰੇ ਕੰਡੇ ਵਾਲਾ, ਜਮਾ ਇਸ ਟਾਈਮ ਬੋਲਾ ਜਮਾ ਵੀਰੇ, ਕੋਈ ਚੱਕਰ ਨਹੀਂ, ਚਾਹੇ ਚਾਰ ਡੰਗ ਚੋਲੇ ਕੋਈ ਗੱਲ ਨਹੀਂ।
ਤੇਈ ਕਿੱਲੋ। ਚਾਹੇ ਦੋ ਡੰਗ ਚੋਲੇ ਕੋਈ ਦਿਖਾਏ ਤੁਮ ਤੋਰ ਕੇ ਬੈਠ ਨੂੰ। ਦੂਜਾ ਸੂਆ ਸੂਈ ਵੀ ਜਵਾਨੀ 'ਚ ਵੈੜ ਆ, ਕੋਈ ਬਾਹਲੀ ਵੱਡੀ ਉਮਰ 'ਚ ਨਹੀਂ, ਕੱਦ ਕਾਠ ਵੀ ਠੀਕ ਆ। ਬਾਕੀ ਰੰਗ ਬਣਾ ਤੁਹਾਡੇ ਸਾਹਮਣੇ ਚੰਗਾ ਹੈਗੇ ਹੈਗਾ ਨਾ। ਇੱਥੋਂ ਤੁਸੀਂ ਦੇਖੋ ਹੀ ਬੈਠ ਦੀ ਚਾਲ ਚੂਲ ਦੇਖ ਲਓ, ਇੱਥੋਂ ਫੇਸ ਕੁਆਲਿਟੀ ਕਰ ਲਓ, ਇੱਥੋਂ ਤੁਸੀਂ ਥਣਾਂ ਦੀ ਬਣਤਰ ਚੈੱਕ ਕਰਾ ਦੇਣਾ। ਸੋਹਣੇ ਚਿੱਟੇ ਰੰਗ 'ਚ ਥਣ ਲੱਗੇ ਪੈਜੀ ਰੰਗ ਦੇ ਵਿੱਚ। ਇੱਥੋਂ ਪਿੱਛੋਂ ਬਾਜੂ ਚੈੱਕ ਕਰ ਲਓ।
ਬਾਕੀ ਠੰਡੀ ਸੀਲ ਪੂਰੀ ਆ।
ਅੱਛਾ
ਪਹਿਲੇ ਸੂਏ ਦਾ ਬਾਈ ਇਹਦਾ ਬੱਤੀ ਕਿੱਲੋ ਦੁੱਧ ਕਿਹਾ ਮਾਲਕਾਂ ਨੇ।
ਅੱਛਾ, ਪਹਿਲੇ ਸੌ ਬੱਤੀ ਕਿੱਲੋ ਚ ਆਇਆ ਵਾ।
ਪਹਿਲੇ ਸੂਏ ਬੱਤੀ ਕਿੱਲੋ ਦੁੱਧ ਚੋਇਆ ਵਾ।
ਜਿਹੜੇ ਹਿਸਾਬ ਨਾਲ ਵੀ ਹੁਣ ਜਿਵੇਂ,
ਪਹਿਲੇ ਦੇ ਹਿਸਾਬ ਤੇ ਤਾਂ ਫਿਰ ਆਸ ਆ ਵੀ ਹੁਣ ਹਨਾ ਪੈਂਤੀ ਛੱਤੀ ਕਿੱਲੋ ਆਰਾਮ ਨਾਲ ਪਾ ਦੂ।
ਹਾਂ ਵੀ ਜਿਵੇਂ ਹੁਣ ਪੰਜ ਦਿਨ ਸੂਈ ਵੀ ਬਾਈ ਤੇਈ ਕਿੱਲੋ ਬੋਲਾ ਹੁਣ ਚਵਾਉਂਦੀ ਆ, ਤਾਂ ਇਸ ਹਿਸਾਬ ਨਾਲ ਤਾਂ ਫਿਰ ਚੌਂਤੀ ਪੈਂਤੀ ਕਿੱਲੋ ਬੋਲਾ, ਕੋਈ ਬਾਹਲਾ ਨਹੀਂਗਾ।
ਹਾਂ ਹਾਂ ਬਾਈ, ਬਾਕੀ ਐ ਨਾ ਜਾਣ ਚ ਬਾਈ ਹਨਾ, ਬੈਠ ਨੂੰ ਇੰਨਾ ਕਿਲੋ ਦਾ ਕੀ ਹੋਣਾ।
ਹੂੰ, ਰੰਗ ਪ੍ਰਿੰਟ ਸੋਹਣਾ, ਬਰੀਡ ਵੀ ਚੰਗੀ ਹੈ ਵੈੜ ਦੀ।
ਹਾਂ, ਬਾਕੀ ਯਾਦ ਵੀ
ਤੇ ਇਹ ਇਹਦਾ ਫਿਰ ਮੁੱਲ ਮੱਲ ਬਾਈ ਫਿਰ ਇਹਨਾਂ ਦਾ?
ਫੋਨ ਤੇ ਹੋ ਜੂ ਬਾਈ, ਮੁੱਲ ਜਾਇਜ਼ ਹੀ ਹੋਣਗੇ ਭਰਾ।
ਠੀਕ ਆ, ਮੁੱਲ ਮਤਲਬ ਗਾਵਾਂ ਦੇ ਹਿਸਾਬ ਨਾਲ ਜਾਇਜ਼ ਹੋਣਗੇ।
ਹਾਂਜੀ।
ਬਾਕੀ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਦਾ। ਸੋ ਬਾਕੀ ਜਿਹੜੇ ਭਰਾ ਨੂੰ ਦੇਖੋ ਪਸੰਦ ਆਊਗੀ, ਸੋ ਆਪਾਂ ਬਾਈ ਨਾਲ ਦਿੱਤੇ ਹੋਏ ਨੰਬਰ ਸੰਪਰਕ ਕਰ ਲੂਗਾ।
ਬਾਕੀ ਬਾਈ ਆਪਣੀ ਨਾ ਇੱਕ ਬੇਨਤੀ ਥੋੜੀ, ਆਪਣੇ ਹਨਾ ਜਾਨਵਰ ਸਾਰੇ ਲਿਆਂਦੇ ਵੇ ਹੁੰਦੇ ਆ, ਕੱਲ ਨੂੰ ਆਪਣਾ ਲਾਂਭਾ ਕੋਈ ਨਹੀਂ ਕਿਰਾ, ਆਪਾਂ ਆਪਦੇ ਘਰੋਂ ਚੈੱਕ ਕਰਾ ਸਕਦੇ ਆ ਬੰਦਾ ਚਾਹੇ ਚਾਰ ਚਾਰ ਦਿਨ ਚੋਲੇ।
ਹਾਂਜੀ, ਇੱਥੋਂ ਚਾਹੇ ਚਾਰ ਦਿਨ ਚਲੋ ਜਿਹੜੀ ਤਸੱਲੀ ਕਰਨੀ ਆ ਉਹੀ ਕਰ ਲੇ।
ਹਾਂ, ਉਹ ਇੱਥੋਂ ਆਪਦੀ ਤਸੱਲੀ ਕਰ ਸਕਦਾ ਜਿਵੇਂ ਵੀ ਕਰਨੀ ਹੈ ਕੋਈ, ਗਾਂ ਦੀ ਆਪਣੀ ਕੋਈ ਗਾਰੰਟੀ ਨਹੀਂ, ਆਪਣੀ ਗੇਟੋਂ ਬਾਹਰ ਦੀ ਕੋਈ ਨਹੀਂ।
ਹੂੰ ਠੀਕ ਆ। ਅੱਗੇ ਆ ਗਈ ਵੀਰੇ ਜਿਵੇਂ ਦੋ ਨੰਬਰ ਤੇ ਜਰਸੀ ਆ ਗਈ ਲਗਭਗ ਇਹ ਤਾਂ ਨਾ।
ਹਾਂਜੀ ਹਾਂਜੀ ਬਾਈ।
ਇੱਥੋਂ ਫੇਸ ਕੁਆਲਿਟੀ ਦੇਖ ਲਓ ਜੀ, ਜਰਸੀ ਵਾਲਾ ਫੇਸ ਲੱਗਿਆ ਹੋਇਆ ਬੱਚੀ ਨੂੰ।
ਬਾਈ ਯਾਦ ਬਰੀਡ ਬਹੁਤ ਆ ਬਾਈ।
ਹੂੰ, ਤੇ ਇਹ ਇਹ ਕਿੰਨੇ ਕੁ ਟਾਈਮ ਸੂਈ ਵੀ ਆ?
ਇਹਨੂੰ ਬਾਈ ਚਾਰ ਹੀ ਦਿਨ ਹੋਇਆ।
ਤੇ ਇਹ ਥੱਲੇ ਦੁੱਧ ਕਿੰਨਾ ਚਵਾ ਦਾਂਗੇ ਆਪਾਂ?
ਇਹਦੇ ਥੱਲੇ ਬਾਈ ਇਸ ਟਾਈਮ ਬਾਈ ਕਿੱਲੋ ਜਮਾ ਐਨ ਕੰਡੇ ਵਾਲਾ ਹਾਜ਼ਰ ਨਾਜ਼ਰ ਬੋਲਾ ਹੀ ਇਹਦਾ ਵੀ।
ਬਾਈ ਕਿਲੋ ਬੋਲੀ ਜਰਸੀ ਥੱਲੇ।
ਹਾਂਜੀ ਬਾਈ, ਜਮਾ ਬਾਈ, ਚਾਹੇ ਕੰਡੇ ਦੀ ਚੈੱਕ ਕਰ ਲੈ, ਕੋਈ ਵਹਿਮ ਹੀ ਨਹੀਂ ਆਪਾਂ ਨੂੰ।
ਗੱਲਬਾਤ ਤਾਂ ਫਿਰ ਤਾਂ ਪੂਰੀ ਵੱਛੀ ਤੇਰੀ ਯਾਰ ਹੈ। ਇੱਥੋਂ ਥਾਂ ਤੁਹਾਨੂੰ ਦਿਖਾ ਦਿਆ ਤੁਹਾਨੂੰ, ਥਾਣ ਦੇਖੋ ਬਲਾ ਬਹੁਤ ਸੋਹਣਾ ਲੱਗਿਆ ਵਾ ਥਾਣ, ਪੂਰਾ ਐ ਫਿਟਿੰਗ ਵਾਲਾ ਲੇਵਾ, ਕੋਈ ਇਹ ਵੀ ਹੈ ਨਹੀਂਗਾ।
ਹਾਂ ਬਾਈ, ਪੂਰੀ ਠੰਡੀ ਸੀ ਲੈਂਦਾ। ਹਾਂ, ਹਜੇ ਮਾੜੀਆਂ ਮੋਟੀਆਂ ਭਲਾਂ ਹੈਗੀਆਂ ਪਹਿਲੇ ਵੀਰੇ ਦੋ ਦੰਦ ਆ ਹਜੇ।
ਸੂਆ ਕਿਹੜਾ ਵੀਰੇ ਦਾ? ਸੂਆ ਪਹਿਲਾਂ, ਦੰਦੋਂ ਦੋ ਦੰਦਾ ਹੈ।
ਹਾਂਜੀ ਬਾਈ, ਹਜੇ ਮਾੜੀਆਂ ਮੋਟੀਆਂ ਭਲਾਂ ਭੁਲਾਂ ਹੈਗੀਆਂ ਹਲਕੀਆਂ।
ਠੀਕ ਹੈ, ਥਾਣ ਚੈੱਕ ਕਰ ਲਓ। ਹੂੰ, ਪਹਿਲਾਂ ਨਾ ਪਲ ਮਾਰਾ ਤੋਰਿਓ।
ਹਾਂ ਹਾਂ,
ਬੱਚਾ ਮਗਰ ਕੀ ਹੈ?
ਬੱਚਾ ਵੀਰੇ ਇਹਦੇ ਮਗਰੇ ਆਹ ਕੋਲ ਹੀ ਖੜਾ ਬੱਚਾ, ਬੱਚੇ ਦਾ ਵੀ ਇਹਦਾ ਵੀ ਨਾੜੂਗਾ ਬਾਈ, ਮਾੜਾ ਜਿਹਾ ਚੈੱਕ ਕਰਾ ਦੇ।
ਇਹਨਾਂ ਨੇ ਸੌਖੀ ਲੈ ਲਈ ਵੱਛੀ ਦੇ ਨਾਲ ਕੀ ਇਹਨਾਂ ਨੇ। ਹਾਂ, ਨਾੜੂਆ ਚੈੱਕ, ਨਾੜੂਆ ਬਿਲਕੁਲ ਹੀ ਕੱਚਾ ਪਿਆ ਉਹ ਪਹਿਲਾਂ ਵਾਲੇ ਨਾਲੋਂ ਵੀ। ਆਹ ਦੇਖ ਲਓ ਨਾੜੂਆ ਹਿੱਲ ਰਿਹਾ ਇੱਥੋਂ। ਤੇ ਮਗਰ ਜਰਸੀ ਨਾਲ ਬੱਚਾ ਤੇ ਪਹਿਲੇ ਸੂਏ ਸੂਈ ਵੀ ਆ, ਸੂਈ ਨੂੰ ਚਾਰ ਪੰਜ ਦਿਨਾਂ ਤੇ ਬਾਈ ਕਿਲੋ ਬਾਈ ਕਹਿੰਦਾ ਤੁਹਾਨੂੰ ਬਾਹਲਾ ਨੈਟ ਤੋਲ ਕੇ ਦੇ ਦਾਂਗੇ ਨਾ। ਇੱਥੋਂ ਆਰਡਰ ਦੇਖੋ ਤੁਸੀਂ ਪਿੱਛੋਂ ਪੂਰਾ ਐਨ ਫਿਟਿੰਗ ਵਾਲਾ ਗੁੰਦ ਆਰਡਰ ਆ, ਬਾਕੀ ਪੂਰੇ ਸਟਰਕਚਰ ਫਿਟਿੰਗ ਵਾਲਾ ਢਾਂਚਾ ਬੱਚੀ ਦਾ।
ਠੰਡੀ ਸੀਲ ਪੂਰੀ ਫੁੱਲ ਆ ਬਾਈ।
ਹਾਂ, ਇਧਰ ਨੂੰ ਲਿਆਓ ਬਈ, ਇੱਥੋਂ ਤੁਹਾਨੂੰ ਦਿਖਾ ਦਿੰਦਾ ਪੂਰੀ ਜਿੰਦ ਜਾਨ ਚੱਲ।
ਚਲੋ ਤੇ ਚੱਲ ਚੱਲ ਚੱਲ।
ਲੰਬਾਈ ਨੂੰ ਚੈੱਕ ਕਰੋ ਬੈਠ ਦੀ, ਕੱਦ ਕਾਠ ਵੀ ਚੰਗਾ ਬੈਠਦਾ ਨਾ।
ਹਾਂ ਬਾਈ,
ਤੇ ਮੁੱਲ ਫਿਰ ਇਹ ਸਾਰਿਆਂ ਦੀ ਫੋਨ ਤੇ ਵੀ ਜਾਇਜ਼ ਆ ਨਾ।
ਹਾਂ ਬਾਈ, ਫੋਨ ਤੇ ਬਾਈ ਜੈ ਜੀ।
ਠੀਕ ਹੈ। ਬਾਕੀ ਦੇਖੋ ਜਿਹੜਾ ਭਰਾ ਉਹ ਗਾਵਾਂ ਰੱਖਣ ਦਾ ਸ਼ੌਕੀਨ ਹੈ, ਜਿਹਨੂੰ ਜਾਣਕਾਰੀ ਆ, ਉਹਨਾਂ ਨੂੰ ਪਤਾ ਵੀ ਹੁਣ ਬਾਈ ਬਾਈ ਕਿਲੋ ਬੋਲਾ ਜਿਹੜੇ ਹਿਸਾਬ ਨਾਲ ਗਾਵਾਂ ਦਾ ਨਾ, ਤੇ ਰੇਟ ਫਿਰ ਉਹ ਹਿਸਾਬ ਨਾਲ ਹੀ ਹੋਊਗਾ।
ਹਾਂ ਬਾਈ, ਬਾਕੀ ਬਾਈ ਪਤਾ ਬਰੀਡ ਨੇ ਦੁੱਧ ਕੱਢਣਾ ਹਨਾ, ਕਹਿਣ ਨੂੰ ਆਪਾਂ ਵੱਧ ਕਹਿ ਦਈਏ ਉਹਦਾ ਕੀ ਪਤਾ ਮੁੜ ਕੇ ਫਿਰ ਬਾਅਦ ਚ।
ਬਿਲਕੁਲ ਬਿਲਕੁਲ ਵੀਰੇ। ਹੂੰ, ਨਹੀਂ ਸਹੀ ਗੱਲ। ਬਾਕੀ ਇਹਨਾਂ ਦਾ ਹੂੰ ਨਜਾ ਨਜਾਇਜ਼ ਚੰਗਾ ਲੱਗਿਆ ਥਾਂ ਤਾਂ ਯਾਰ ਹਨਾ।
ਬਾਕੀ ਥਾਣ ਥੂਣ ਬਹੁਤ ਚੰਗੇ ਆ ਬਾਈ, ਉਹ ਵੀ ਠੰਡੀਆਂ ਸੀਲਾ ਬੜਾ ਥਾਣ।
ਮੁੱਠੀ ਵਾਲਾ ਥਾਣਾ ਵਿੱਚ ਇਹਨੂੰ ਆਪਾਂ ਮਸ਼ੀਨ ਤੇ ਲਾ ਲਈਏ ਤੇ ਚਾਹੇ ਇਹਨੂੰ ਆਪਾਂ ਲਾ ਲਈਏ ਹੱਥਾਂ ਤੇ। ਇੱਥੋਂ ਤੁਸੀਂ ਫੇਰ ਦੁਬਾਰਾ ਚੈੱਕ ਕਰ ਲਓ। ਤੇ ਅੱਗੇ ਆ ਗਈ ਜਿਵੇਂ ਆਪਾਂ ਕੋਲ ਬਈ ਤਿੰਨ ਨੰਬਰ ਬੱਚੀ ਨਾ, ਕਿਹੜਾ ਸੂਆ ਸੂਈ ਵੀ ਆ?
ਹਾਂਜੀ ਬਾਈ, ਇਹ ਵੀ ਵੀਰੇ ਪਹਿਲੇ ਸੂਈ ਆ।
ਇਹ ਪਹਿਲਾ ਸੂਆ ਸੂਈ ਵੀ ਆ।
ਹਾਂ ਹਾਂ ਵੀਰੇ, ਇਹ ਵੀ ਦੋ ਦੰਦ ਹੀ ਆ ਹਜੇ।
ਸੂਈ ਨੂੰ ਕਹਿ ਕੇ ਦਿਨ ਹੋ ਗਏ? ਅੱਛਾ, ਦੰਦੋਂ ਇਹ ਵੀ ਦੋ ਦੰਦ ਹੈ।
ਹੂੰ
ਠੀਕ ਹੈ, ਦੰਦੋਂ ਦੋ ਦੰਦ ਹੈ।
ਇਹਨੂੰ ਬਾਈ ਹਜੇ ਸੂਈ ਨੂੰ ਇਹਨੂੰ ਵੀ ਹਫਤਾ ਕੀ ਹੋਇਆ।
ਹਫਤਾ ਹੋ ਗਿਆ ਸੂਈ ਨੂੰ।
ਹਾਂ
ਠੀਕ ਹੈ, ਇਹ ਇਹਦੇ ਮਗਰ ਬੱਚਾ ਹੀ ਹੈ, ਸਾਹਮਣੇ ਬੱਚਾ ਖੜਾ ਹੈਗਾ।
ਹਾਂ ਹਾਂ ਵੀਰੇ, ਬੱਚਾ
ਇਹ ਦੁੱਧ ਕਿੰਨਾ ਚਵਾ ਦਾਂਗੇ ਆਪਾਂ?
ਬਾਈ ਇਹਦੇ ਥੱਲੇ ਇਸ ਟਾਈਮ ਸੋਲਾਂ ਕਿਲੋ ਆ ਜਾਂ ਕੰਡੇ।
ਦੋਨੇ ਟਾਈਮਾਂ ਦਾ ਸੋਲਾਂ ਕਿਲੋ।
ਹਾਂਜੀ
ਬਾਕੀ ਤੁਸੀਂ ਤੋਰਦਾ ਜੇ ਕੱਦ ਕਾਠ ਚੈੱਕ ਕਰ ਲਓ ਬਾਈ, ਲੰਬੀ ਤੋਰਦੀ ਮਾੜੀ। ਬੇਲ ਬੁਲੂ ਬੱਚੀ ਦੀ ਖਾਸੀ ਚੰਗੀ ਆ, ਦੰਦੋਂ ਦੋ ਦੰਦ ਹੈ। ਤੇ ਬਾਕੀ ਜਿਹੜੀ ਮੇਨ ਗੱਲ ਹੈ, ਰੁੱਕ ਵੀ ਇਥੋਂ ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ ਵਾ ਸਾਰਿਆਂ ਵੜਾਂ ਨੂੰ ਹੀ, ਕੋਈ ਆਇਆ ਨਹੀਂ ਆਇਆ ਤੁਹਾਨੂੰ ਵੀ ਕਿਤੇ ਦਿੱਕਤ ਆਊਗੀ।
ਹਾਂ ਹਾਂ ਬਾਈ, ਨਾ ਨਾ ਥਣ ਥੁਣ ਦੀ ਕੋਈ ਦਿੱਕਤ ਨਹੀਂ।
ਇਹਨੂੰ ਚਾਹੇ ਤੁਸੀਂ ਮੁੱਠੀ ਤੇ ਲਾ ਲਿਓ ਤੇ ਚਾਹੇ ਲਾ ਲਿਓ ਤੁਸੀਂ ਮਸ਼ੀਨ ਤੇ, ਸੋਹਣੇ ਥਣਾਂ ਦਾ ਮਾਲਕ ਆਣਾ ਨਹੀਂ ਆ।
ਹਾਂ ਹਾਂ ਬਾਈ,
ਸੋਲਾਂ ਕਿਲੋ ਦੋਨਾਂ ਟਾਈਮਾਂ ਚ ਪਾ ਦਾਂਗੇ ਬਾਈ ਹੈ।
ਹਾਂਜੀ ਬਾਈ।
ਕਿਸੇ ਵੀ ਗਾਂ ਦੇ ਕੋਈ ਐ ਤਾਂ ਨਹੀਂ ਕੋਈ ਪੂਰ ਸ਼ਰਲਾ ਕੋਈ ਗੰਢ ਸਿੱਧੀ, ਕਈ ਵਾਰ ਮਤਲਬ ਕੋਈ ਭਰਾ ਦੂਰੋਂ ਆਏ ਇੱਥੇ ਆ ਕੇ ਦਿੱਕਤ ਲੱਗੇ।
ਨਹੀਂ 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 ਬਾਈ, ਨਹੀਂ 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 ਬਾਈ, ਕੀ ਫਾਇਦਾ ਐਵੇਂ ਬੰਦੇ ਭਕਾਈ ਕਰਾਉਣ ਦਾ, ਕੀ ਫਾਇਦਾ।
ਹਾਂ, ਉਹੀ ਗੱਲ ਕਰ ਦੇਣਾ। ਇੱਥੋਂ ਦੇਖੋ ਜੀ, ਦੋ ਅੰਦ ਬੱਚੀ ਆ।
ਬਾਕੀ ਬਾਈ ਜੇ ਕੋਈ ਆਪਣੀ ਗਲਤ ਹੋਊ ਆਪਾਂ ਮੰਡੀ ਤੇ ਵੇਚ ਦਿਆਂਗੇ ਹਨਾ, ਘਰੋਂ ਆਪਾਂ ਕਿਉਂ ਐਵੇਂ ਲਾਂਭਾ ਕੱਟਾਂਗੇ।
ਹੂੰ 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 ਬਾਕੀ ਜਿਹੜੀ ਚੀਜ਼ ਕਹੀ ਤੀ ਫਿਰ ਉਹ ਸਹੀ ਹੋਣੀ ਵੀ ਚਾਹੀਦੀ ਨਾ।
ਹਾਂ ਹਾਂ ਬਾਈ,
ਇੱਥੋਂ ਚੈੱਕ ਕਰ ਲਓ ਜੀ ਬੱਚੀ। ਤੇ ਅੱਗੇ ਚਾਰ ਨੰਬਰ ਆ ਗਈ, ਇਹਨੂੰ ਇੱਧਰਲੀ ਸਾਈਡ ਕਰ ਲਿਓ ਧੁੱਪ ਤੋਂ ਬਾਈ।
ਹਾਂ ਵੀਰੇ
ਉਹਨਾਂ ਨੂੰ ਮੈਂ ਇਸੇ ਬੱਚੀ ਦੁਬਾਰਾ ਪਿੱਛੋਂ ਆਰਡਰ ਰੂਟ ਦਿਖਾ ਦਿੰਦਾ। ਇੱਥੋਂ ਦੇਖੋ ਜੀ, ਸੋਹਣੇ ਥਣ ਨੇਗੇ। ਤੇ ਅੱਗੇ ਅੱਗੇ ਜਿਵੇਂ ਚਾਰ ਨੰਬਰ ਵੀ ਆਪਣੇ ਕੋਲ ਨਾ ਬਾਈ, ਇਹ ਕਿਹੜੇ ਸੂਏ ਸੂਈ ਵੀ ਆ?
ਬਾਈ ਇਹ ਵੀਰੇ ਦੇ ਦੂਜੇ ਸੂਏ ਵੀ
ਇਹ ਦੂਜੇ ਸੂਏ। ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਹੋ ਗਿਆ ਬਾਈ ਪੰਦਰਾਂ ਦਿਨ ਘੱਟੋ ਘੱਟ।
ਅੱਛਾ, ਇਹਦਾ ਮਗਰ ਉਹ ਬੱਚਾ ਹੈਗਾ।
ਇਹਦਾ ਉਹ ਖੜਾ ਬੱਚਾ, ਇਹਦੇ ਵੀ ਬੱਚਾ ਵੀਰੇ,
ਹਾਂ, ਕ੍ਰਾਸ ਸਾਹੀਵਾਲ ਚ ਬੱਚਾ ਆ ਗਿਆ। ਤੇ ਇਹ ਦੁੱਧ ਕਿੰਨਾ ਚਵਾ ਦਾਂਗੇ ਆਪਾਂ?
ਇਹਦੇ ਬਾਈ ਅਠਾਰਾਂ ਕਿੱਲੋ ਹਾਜ਼ਰ ਨਾਜ਼ਰ।
ਅਠਾਰਾਂ ਕਿਲੋ ਦੋਨਾਂ ਟਾਈਮ ਦਾ। ਠੀਕ ਹੈ, ਤੋਰ ਦਵਾਈ ਫਿਰ ਇਹਨੂੰ ਵੀ। ਦੂਜਾ ਸੂਆ ਸੂਈ ਵੀ ਆ, ਲਗਭਗ ਦਸ ਪੰਦਰਾਂ ਦਿਨ ਬਾਈ ਕਹਿੰਦਾ ਸੂਈ ਨੂੰ ਹੋ ਗਏ, ਤੇ ਅਠਾਰਾਂ ਕਿਲੋ ਤੁਹਾਨੂੰ ਦੁੱਧ ਜਿਹੜਾ ਤੋਲ ਕੇ ਦੇ ਦੇਣਗੇ।
ਲਓ ਦੇਖੋ ਜੀ, ਇੱਥੋਂ ਤੁਹਾਨੂੰ ਮੈਂ ਨੇੜੇ ਹੋ ਕੇ ਥਾਂ ਤੁਹਾਨੂੰ ਚੈੱਕ ਕਰਾ ਦਿੰਦਾ ਹੈਗਾ।
ਚਲੋ।
ਲੈ ਚਲੀ ਤੋਰ। ਠੀਕ ਆ ਜੀ, ਲਓ ਚੈੱਕ ਕਰ ਲਓ, ਅਠਾਰਾਂ ਕਿੱਲੋ ਬੋਲਾ ਆ ਦੁੱਧ, ਸੌਰੀ। ਤੇ ਮੁੱਲ ਇਹਨਾਂ ਸਾਰੀਆਂ ਬੜਾ ਤੁਹਾਨੂੰ ਜਿਹੜਾ ਫੋਨ ਤੇ ਹੀ ਹੋ ਜਾਊਗਾ।
ਹਾਂਜੀ।
ਤੇ ਇੱਥੋਂ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ। ਇੱਥੋਂ ਤੁਹਾਨੂੰ ਮੈਂ ਨਾੜ ਨੂੰ ਚੈੱਕ ਕਰਾ ਦਾਂ, ਨਾੜ ਨੂੰ ਬਹੁਤ ਮੋਟੀ ਲੱਗੀ ਵੀ ਹੈਗੀ।
ਪੂਰੀ ਮੋਟੀ ਨਾੜ
ਇਹੋ ਥਣ ਚੈੱਕ ਚੈੱਕ ਕਰ ਲਓ। ਸੋ ਬਾਕੀ ਜਿਹੜੇ ਭਰਾ ਨੂੰ ਜਿਹੜੀ ਬੈਟ ਪਸੰਦ ਆਊਗੀ, ਸੋ ਤੇ ਪਿੰਡ ਢਿੱਲਵਾਂ, ਕੋਠੇ ਵਾਦੀਆਂ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਇੱਕ ਵਾਰੀ ਲਾਸਟ ਤੇ ਫਿਰ ਬੋਲ ਦਿਓ।
ਅਠਾਨਵੇਂ ਸੱਤ ਸੌ ਸਤਾਈ ਵੀਰੇ, ਜ਼ੀਰੋ ਉਨੱਤੀ ਛਿਆਹਠ।
ਹਾਂਜੀ, ਠੀਕ ਆ। ਸੋ ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਸ਼ੇਅਰ ਜਰੂਰ ਕਰ ਦਿਆ ਕਰੋ। ਤੇ ਲਾਸਟ ਤੁਹਾਨੂੰ ਇੱਕ ਜਰਸੀ ਫੇਰ ਨਿਗਾਹ ਮਾਰਾ ਦਿੰਦਾ, ਚੈੱਕ ਕਰ ਲਓ, ਚੰਗੀ ਕੁਆਲਿਟੀ ਦੀ ਵੱਛੀ ਆ। ਧੰਨਵਾਦ ਜੀ।